ਔਰ ਉਹਨਾਂ ਨੇ ਇੱਕ ਗੱਲ ਹੋਰ ਬੋਲੀ ਪੁਲਿਸ ਦੇ ਬਾਰੇ ਚ, ਬੜਾ ਘਟੀਆ ਬੋਲੇ। ਅੱਜ ਜਿ- ਜਿਸ ਵੀ ਹਾਲਤ ਦੇ ਵਿੱਚ ਪੰਜਾਬ ਖੜਾ ਹੈ, ਅੱਜ ਜਿੰਨੀ ਅਮਨ ਕਾਨੂੰਨ ਦੀ ਸਥਿਤੀ ਹੈ, ਪੰਜਾਬ ਦੀ ਪੁਲਿਸ ਪੂਰੇ ਦੇਸ਼ ਨਾਲੋਂ ਬਿਹਤਰ ਪੁਲਿਸ ਹੈ। ਸਾਡਾ ਡੀਜੀਪੀ, ਸਾਡੇ ਐਸਐਸਪੀ ਵਧੀਆ ਕੰਮ ਕਰ ਰਹੇ। ਸਰ, ਤੁਸੀਂ ਪਚੱਤਰ ਸਾਲ ਗੰਦ ਪਾ ਕੇ ਗਏ ਹੋ, ਤੁਸੀਂ ਗੈਂਗਸਟਰ ਪੈਦਾ ਕਰਕੇ ਗਏ ਹੋ, ਨਸ਼ੇ ਦੇ ਸੌਦਾਗਰ ਪੈਦਾ ਕਰਕੇ ਗਏ ਹੋ। ਪਚੱਤਰ ਸਾਲ ਲੱਗ ਗਏ। ਤੁਸੀਂ ਹੁਣ bhagwant mann ਨੂੰ ਕਹੀ ਜਾਂਦੇ ਪੌਣੇ ਦੋ ਸਾਲ 'ਚ ਹੀ ਸਾਰਾ ਖਤਮ ਕਰ ਦੇ। ਟਾਈਮ ਲੱਗੂਗਾ ਸਰ, ਸਾਡੀ ਪੁਲਿਸ ਕੱਲੇ ਕੱਲੇ ਨੂੰ ਪਕੜੂਗੀ, ਤੁਸੀਂ ਵੇਖਿਓ ਕੀ ਬਣਦਾ। ਇਸ ਕਰਕੇ ਤੁਹਾਨੂੰ ਕੋਈ ਅਧਿਕਾਰ ਨਹੀਂ। ਔਰ ਮੈਂ ਬਾਜਵਾ ਜੋ ਬੋਲਿਆ ਕੱਲ, ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵਿਰੋਧੀ ਧਿਰ ਦੇ ਨੇਤਾ ਜੋ, ਇਹ ਹੀ ਨਹੀਂ ਉਹਦੇ ਪ੍ਰਧਾਨ ਨੂੰ ਕਹਿਣਾ ਚਾਹੁੰਦਾ raja warring ਨੂੰ ਕਿ ਸਰ ਬੰਦ ਕਰੋ ਇਹ ਕੰਮ। ਸਾਡੀਆਂ ਨਸਲਾਂ ਪੁੱਛਦੇ, ਅਸੀਂ ਤੁਹਾਡੀਆਂ ਨਸਲਾਂ ਪੁੱਛਿਆ ਕਰਾਂਗੇ, ਦੱਸੋ ਕਿਹੜੀ ਨਸਲ ਦੇ ਚ। ਆਪਣੇ ਬੰਦੇ ਨੂੰ ਡੱਕੋ ਇਹਨੂੰ, ਇਹਦੀ ਜ਼ੁਬਾਨ ਨੂੰ ਲਗਾਮ ਦਿਓ ਇਹਦੀ ਨੂੰ। ਇਹਨੂੰ ਕਈ ਵਾਰ ਕਹਿ ਚੁੱਕਿਆ ਕਿ ਤੂੰ ਬੰਦ ਕਰ ਇਹ ਕੰਮ ਜਿਹੜਾ ਕਹਿੰਦਾ। ਲੋਕਾਂ ਦਾ ਫਤਵਾ ਸਰ, ਤੁਸੀਂ ਸਾਨੂੰ ਲਾ ਦਿਓ। ਬਾਨਵੇਂ ਸੀਟਾਂ ਲੋਕਾਂ ਨੇ ਦੱਸੀਆਂ, ਵੇਖ ਕੇ ਵੇਖ ਕੇ ਦਿੱਤੀਆਂ, ਤੁਹਾਨੂੰ ਰੱਦ ਕੀਤਾ ਲਟੇਰਿਆਂ ਨੂੰ। ਤੁਸੀਂ ਲੁੱਟ ਕੇ ਲੈ ਗਏ ਪਚੱਤਰ ਸਾਲ ਇਹ, ਇਹ ਪੰਜਾਬ ਨੂੰ, ਤੁਹਾਨੂੰ ਤਾਂ ਵੋਟਾਂ ਨਹੀਂ ਪਈਆਂ, ਤੜਫਦੇ ਹੋ ਤੁਸੀਂ। ਲੋਕਾਂ ਨੇ ਐ ਵਹੀ ਕਿਤੇ ਉੱਤੋਂ ਨਹੀਂ ਡਿੱਗੇ ਸਰ, ਇੱਥੋਂ ਵੋਟਾਂ ਪਈਆਂ। ਸੋ ਮੇਰੀ ਇਹਨਾਂ ਕਾਂਗਰਸੀਆਂ ਨੂੰ ਬੇਨਤੀ ਹੈ ਕਿ ਸਰ ਆਪਣਾ ਆਪ ਸੰਭਲ ਕੇ ਜਰਾ ਬੋਲਣ ਲੱਗੇ। ਅਸੀਂ ਉਸ ਲੈਵਲ ਦੀ ਸਿਆਸਤ ਨਹੀਂ ਕਰਨੀ ਚਾਹੁੰਦੇ ਜਿੱਦਾਂ ਦੀ ਇਹ ਕਰਦੇ। ਅਸੀਂ ਨਹੀਂ ਚਾਹੁੰਦੇ ਇਹ ਸਿਆਸਤ ਕੀਤੀ ਜਾਵੇ, ਘਰਾਂ ਦੀ, ਮਾਵਾਂ ਭੈਣਾਂ ਦੀ ਇਹ ਸਿਆਸਤ ਕਰੀਏ। ਪਰ ਜੇ ਫਿਰ ਇਹ ਨਸਲਾਂ ਤੇ ਆ ਗਏ ਨਾ, ਤੇ ਫਿਰ ਸਰ ਇਹਨਾਂ ਦੀ ਬਰੀਡ ਵੀ ਦੱਸ ਦਾਂਗੇ ਕਿਹੜੀ ਤੇ ਕਿੱਥੋਂ ਆਈ, ਇਹਨਾਂ ਨੂੰ ਵੀ ਦੱਸਾਂਗੇ ਜਰਾ। ਸਮਝਿਆ ਕਿ ਨਹੀਂ ਗੱਲ? ਜਾਣਦੇ ਸਾਰੇ ਲੋਕ। ਹਾਂ, ਇਸ ਕਰਕੇ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਸੀਗਾ ਕਿ ਮੇਰੇ ਮਨ ਨੂੰ ਬਹੁਤ ਦੁੱਖ ਲੱਗਾ, ਸਭ ਤੋਂ ਜ਼ਿਆਦਾ ਦੁੱਖ ਲੱਗਾ ਜਦ ਛੇ ਸੌ ਰੁਪਇਆ ਦਿਹਾੜੀ ਕਿਹਾ ਨੇ bhagwant mann ਨੇ। ਕਿਰਤੀ ਵਰਗ ਦਾ, ਪੂਰੇ ਪੰਜਾਬ ਦੇ ਕਿਰਤੀਆਂ ਦਾ ਅਪਮਾਨ ਕੀਤਾ, ਉਹਨੂੰ ਮਾਫੀ ਮੰਗਣੀ ਚਾਹੀਦੀ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਅੰਦਰ ਅੱਜ ਵੀ ਦਿਹਾੜੀ ਪੰਜ ਸੌ ਰੁਪਇਆ, ਜਿਹੜਾ ਬੰਦਾ ਵਿਚਾਰਾ ਕੰਮ ਕਰਦਾ, ਕੋਈ ਪੰਜ ਸੌ ਲੈਂਦਾ, ਕੋਈ ਛੇ ਸੌ ਲੈਂਦਾ, ਕੋਈ ਚਾਰ ਸੌ ਲੈਂਦਾ। ਇਹ ਕਹਿੰਦਾ ਜੀ ਤੁਸੀਂ ਛੇ ਸੌ ਛੇ ਸੌ ਰੁਪਇਆ ਦਿਹਾੜੀ ਵਾਲੇ ਨੂੰ ਬਣਾਤਾ ਮੁੱਖ ਮੰਤਰੀ, ਤੁਹਾਡੇ ਵਰਗੇ ਲਟੇਰਿਆਂ ਨੂੰ ਬਣਾ ਦਿੰਦੇ। bhagwant mann ਨੇ ਤਾਂ ਛੇ ਸੌ ਰੁਪਇਆ ਦਿਹਾੜੀ ਤੇ ਕੰਮ ਕੀਤਾ, ਤੁਹਾਂ ਕਿਤੇ ਸੌ ਰੁਪਈਏ ਤੇ ਕੀਤਾ? ਦੱਸੋ ਕਿਤੇ ਦਿਹਾੜੀ ਲਾਈ ਇੱਕ ਦੀ? ਤੁਹਾਡੇ ਕੋਲ ਮਾਲ ਕਿੱਥੋਂ ਆਇਆ ਦੱਸੋ ਪਹਿਲਾਂ ਤੁਸੀਂ। ਤੁਹਾਡੇ ਕੋਲ ਇੰਨਾ ਜਿਹੜਾ ਮਾਲ ਤੁਸੀਂ ਇਕੱਠਾ ਕੀਤਾ ਕਿੱਥੋਂ ਆਇਆ? ਸਭ ਚੀਜ਼ਾਂ bhagwant mann ਨੇ ਕੱਢਣੀਆਂ ਬਾਹਰ। ਇਹ ਤਾਂ ਤੜਫ ਰਹੇ ਹੁਣ, ਤੜਫੋ ਨਾ। ਮੁੱਖ ਮੰਤਰੀ ਤੁਸੀਂ ਬਣਨਾ ਨਹੀਂ, ਪੰਜਾਬ ਦੇ ਲੋਕਾਂ ਨੇ ਅਗਲੇ ਵੀਹ ਸਾਲ bhagwant mann ਨੂੰ ਮੁੱਖ ਮੰਤਰੀ ਰੱਖਣਾ, ਤੁਸੀਂ ਨੋਟ ਰੱਖਿਓ। ਇਹ ਸਭ ਏਦਾਂ ਤੜਫਦੇ ਰਹਿਣਗੇ, ਏਦਾਂ ਤੜਫੀ ਜਾਂਦੇ ਆ, ਏਦਾਂ ਹੀ ਬਸ ਤੜਫੀ ਜਾਂਦੇ ਆ।
ਆਪਸ ਵਿੱਚ।